ਸਭ ਤੋਂ ਪਹਿਲੇ ਅਸੀਂ ਅਕਾਲ ਪੁਰਖ ਅੱਗੇ ਅਰਦਾਸ ਕਰਦੇ ਹਾਂ ਵੀ ਸੱਚੇ ਪਾਤਸ਼ਾਹ ਧਰਮਿੰਦਰ ਜੀ ਜਲਦੀ ਤੋਂ ਜਲਦੀ ਠੀਕ ਹੋ ਜਾਣ, ਕਿਉਂਕਿ ਸਾਡੇ ਪਿੰਡ ਦੀ ਤਾਂ ਸ਼ਾਨ ਨੇ ਜੀ, ਉਹ ਪੂਰੇ ਪੰਜਾਬ ਦੀ ਸ਼ਾਨ ਨੇ। ਫਿਲਮ ਇੰਡਸਟਰੀ ਦੇ ਵਿੱਚ ਹੀ ਮੈਨ ਕਰਕੇ ਧਰਮਿੰਦਰ ਨੂੰ ਜਾਣਿਆ ਜਾਂਦਾ। ਅੱਜ ਜਦੋਂ ਸਵੇਰੇ ਪਤਾ ਲੱਗਿਆ ਤਾਂ ਬੜਾ ਮਨ ਨੂੰ ਦੁੱਖ ਹੋਇਆ ਵੀ ਉਸ ਤੋਂ ਬਾਅਦ ਨਾਲ ਹੀ ਥੋੜ੍ਹੀ ਦੇਰ ਬਾਅਦ ਜਦੋਂ ਹੁਣ ਟਵੀਟ ਆਇਆ ਈਸ਼ਾ ਦਿਓਲ ਦਾ, ਤਾਂ ਮਨ ਨੂੰ ਇੱਕ ਸ਼ਾਂਤੀ ਵੀ ਮਿਲੀ ਹੈ ਵੀ ਹਲੇ ਉਹ ਠੀਕ ਨੇ।
ਅੱਛਾ, ਫੇਰ?
ਅਸੀਂ ਤਾਂ ਜੀ ਅਰਦਾਸ ਕਰਦੇ ਹਾਂ ਅਕਾਲ ਪੁਰਖ ਅੱਗੇ।
ਅੱਛਾ, ਜਿਵੇਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੀਆਂ ਖਬਰਾਂ ਵਾਇਰਲ ਹੋਈਆਂ, ਮਤਲਬ ਉਹ ਸੁਣ ਕੇ ਕਿੱਦਾਂ ਦਾ ਲੱਗਾ ਤੁਹਾਨੂੰ?
ਬਹੁਤ ਦੁੱਖ ਲੱਗਿਆ ਜੀ, ਬਹੁਤ ਦੁੱਖ ਲੱਗਿਆ, ਕਿਉਂਕਿ ਸਾਡੇ ਪਿੰਡ ਦੀ ਸ਼ਾਨ ਆ ਜੀ। ਸਾਨੂੰ ਕਿਤੇ ਆਇਡੈਂਟੀਫਿਕੇਸ਼ਨ ਦੇਣ ਦੀ ਲੋੜ ਨਹੀਂ ਪੈਂਦੀ। ਜੇ ਧਰਮਿੰਦਰ ਦਾ ਨਾਮ ਲੈ ਦਈਏ, ਕਹਿੰਦੇ ਸਾਹਨੇਵਾਲ ਤੋਂ। ਧਰਮਿੰਦਰ ਤੇ ਸਾਹਨੇਵਾਲ ਦਾ ਸੰਬੰਧ ਬੜਾ ਨੇੜੇ ਦਾ। ਇੰਡਸਟਰੀ 'ਚ ਬਹੁਤ ਕਲਾਕਾਰ ਗਏ ਆ ਪੰਜਾਬ ਤੋਂ, ਪਰ ਕਿਸੇ ਪਿੰਡ ਦਾ ਨਾਮ ਨਹੀਂ ਕਦੇ ਚਮਕਿਆ ਜਿਸ ਤਰ੍ਹਾਂ ਸਾਡਾ ਚਮਕਿਆ।
ਕਿੰਨੀ ਕੁ ਵਾਰ ਇੱਥੇ ਆਉਂਦੇ ਜਾਂਦੇ ਰਹਿੰਦੇ ਸੀਗੇ?
ਉਹ ਅਕਸਰ ਜਦੋਂ ਵੀ ਆਏ ਨੇ, ਇੱਕ ਵਾਰ ਤਾਂ 15 'ਚ ਵੀ ਉਹ ਆਏ, ਇਸ ਸਕੂਲ ਦੇ ਅੰਦਰ ਉਹਨਾਂ ਨੇ ਡਾਕੂਮੈਂਟਰੀ ਬਣਾਈ। ਉਹ ਜਦੋਂ ਉਹਨਾਂ ਨੇ ਇੱਕ ਪਿਕਚਰ ਬਣਾਈ, ਸਕੂਲ ਅੰਦਰ ਆਏ, ਸਟੇਸ਼ਨ 'ਤੇ ਆਏ। ਫਿਰ ਲਾਸਟ ਟਾਈਮ 2020 ਦੇ ਵਿੱਚ ਲੁਧਿਆਣੇ ਪ੍ਰੋਗਰਾਮ ਸੀਗਾ ਆਪਣੇ ਨਹਿਰੂ ਸਿਧਾਂਤ ਕੇਂਦਰ, ਉਸ ਰਾਤ ਨੂੰ ਵੀ ਉਹ ਪਰਲੀ ਸਾਈਡ ਰੇਲਵੇ ਰੋਡ ਤੋਂ ਆਏ, ਸਟੇਸ਼ਨ ਤੱਕ ਆਏ। ਉਹ 2020 ਦੇ ਵਿੱਚ ਲਾਸਟ ਆਏ ਆ, ਉਸ ਤੋਂ ਬਾਅਦ ਨਹੀਂ ਆਏ। ਕਰੋਨਾ ਤੋਂ ਪਹਿਲੇ ਦੀ ਗੱਲ ਹੈ। ਉਦੋਂ ਵੀ ਅਸੀਂ ਉਹਨਾਂ ਨੂੰ ਨਹਿਰੂ ਸਿਧਾਂਤ ਕੇਂਦਰ ਮੈਨੂੰ ਮੌਕਾ ਮਿਲਿਆ, ਜਦੋਂ ਮੈਂ ਦੱਸਿਆ ਸਾਹਨੇਵਾਲ ਤੋਂ, ਪੁਰਾਣੇ ਬਜ਼ੁਰਗਾਂ ਦੇ ਨਾਮ ਲਏ, ਤਾਂ ਉਹ ਬੜੇ ਖੁਸ਼ ਹੋ ਕੇ ਮਿਲੇ, ਜੱਫੀ ਪਾ ਕੇ ਮਿਲੇ। ਤੇ 15 ਦੇ ਵਿੱਚ ਵੀ ਅਸੀਂ ਇੱਥੇ ਮਿਲੇ ਹਾਂ।
ਯਾਨੀ ਕਿ ਵਧੀਆ ਵਿਚਰਦੇ ਸੀ।
ਹਾਂ, ਬਹੁਤ ਵਧੀਆ ਵਿਚਰਦੇ ਆ। ਉਸ ਤੋਂ ਪਹਿਲੇ ਜਿਹੜੇ ਸਾਡੇ ਪਿੰਡ ਦੇ ਲੋਕ, ਕੋਈ ਬੰਦਾ ਵੀ ਚਾਹੇ ਸਾਹਨੇਵਾਲ ਦਾ ਨਾਮ ਲੈ ਕੇ ਉੱਥੇ ਗਿਆ ਬੰਬੇ, ਤਾਂ ਉਹਨੂੰ ਉਹ ਮਿਲੇ ਨੇ। ਇਸ ਤੋਂ ਬਿਨਾਂ ਸਨੀ ਦਿਓਲ ਨੂੰ ਵੀ ਇੱਕ ਵਾਰ ਮੈਨੂੰ 2002 ਦੇ ਵਿੱਚ ਮੌਕਾ ਮਿਲਿਆ ਮਿਲਣ ਦਾ ਜੀ। ਉਹ ਫਿਲਮ ਚੱਲ ਦਾ ਹੀਰੋ ਫਿਲਮ ਬਣਦੀ ਸੀ ਮਨਾਲੀ, ਅਸੀਂ ਵੀ ਉੱਥੇ ਹੀ ਸੀਗੇ, ਵੈਸੇ ਗਏ ਸੀ। ਤਾਂ ਉਹਨੇ ਵੀ ਜਦੋਂ ਪਤਾ ਲੱਗਿਆ ਸਾਹਨੇਵਾਲ ਤੋਂ, ਸਪੈਸ਼ਲ ਸਾਨੂੰ ਮਿਲੇ, ਬੜਾ ਖੁਸ਼ ਹੋਏ, ਸਾਡੇ ਨਾਲ ਪਿਕਸ ਕਰਾਈਆਂ ਉਸ ਸਮੇਂ ਉਹਨਾਂ ਨੇ। ਤੇ ਸਾਡੇ ਤਾਂ ਸ਼ਹਿਰ ਦੇ ਵਿੱਚ ਅੱਜ ਸ਼ੋਕ ਦੀ ਲਹਿਰ ਆ ਜੀ, ਕਿਉਂਕਿ ਜਦੋਂ ਪਤਾ ਲੱਗਿਆ ਸੀ, ਜੇ ਠੀਕ ਹੋ ਜਾਂਦੇ ਆ ਜੀ ਤੇ ਪ੍ਰਮਾਤਮਾ ਠੀਕ ਕਰ ਦੇਣ, ਕਿਉਂਕਿ ਹਲੇ ਉਹਨਾਂ ਦੀ ਉਮਰ ਅਸੀਂ ਹਾਂ ਪੂਰੀਆਂ ਹੀ ਸਾਰੇ ਲੋਕਾਂ ਵੱਲੋਂ ਦੁਆਵਾਂ ਨੇ ਜੀ ਸਾਰੇ।
ਯਾਨੀ ਕਿ ਦੁਆਵਾਂ ਚੱਲ ਰਹੀਆਂ ਨੇ।